ਪ੍ਰਦੂਸ਼ਣ ਦੇ ਨਾਲ ਨਾਲ ਧੁੰਦ ਦਾ ਕਹਿਰ ਵੀ ਜਿਹੜਾ ਵੱਧਦਾ ਜਾ ਰਿਹਾ ਵਾ ਔਰ ਨਵੰਬਰ ਮਹੀਨੇ ਦੀ ਪਹਿਲੀ ਜਿਹੜੀ ਧੁੰਦ ਆ ਜ਼ਬਰਦਸਤ ਵੇਖੀ ਗਈ ਹੈ ਕਿ ਬਹੁਤ ਸਾਰੀ ਧੁੰਦ ਜਿਹੜੀ ਆ ਅੱਜ ਇਲਾਕੇ ਵਿੱਚ ਵੇਖੀ ਗਈ ਆ, ਜਿਸ ਦੇ ਨਾਲ ਜੋ ਟ੍ਰੈਫਿਕ ਜਿਹੜੀ ਆ ਬਹੁਤ ਸੁਚਾਰੂ ਢੰਗ ਦੇ ਨਾਲ ਨਹੀਂ ਚੱਲ ਸਕੀ। ਔਰ ਦੇਖਣ ਵਿੱਚ ਆਇਆ ਹੈ ਕਿ ਠੰਡ ਦਾ ਪ੍ਰਕੋਪ ਵਧਣ ਨਾਲ ਲੋਕਾਂ ਵੱਲੋਂ ਵੀ ਗਰਮ ਕੱਪੜੇ ਤੇ ਮੋਟੇ ਕੱਪੜਿਆਂ ਦਾ ਇਸਤੇਮਾਲ ਕਰਨਾ ਜਿਹੜਾ ਸ਼ੁਰੂ ਕਰ ਦਿੱਤਾ ਆ। ਅੱਜ ਗੁਰਪੁਰਬ ਹੋਣ ਦੇ ਕਾਰਨ ਪਹਿਲੀ ਪਾਤਸ਼ਾਹੀ ਦਾ ਸੰਗਤਾਂ ਵੱਲੋਂ ਨਤਮਸਤਕ ਹੋਣ ਵਾਸਤੇ ਵੀ ਉਹਨਾਂ ਦਾ ਸ਼ਰਧਾਲੂਆਂ ਦਾ ਤਾਂਤਾ ਜਿਹੜਾ ਉਹ ਗੁਰਦੁਆਰਾ ਨੌਵੀਂ ਪਾਤਸ਼ਾਹੀ ਬਾਬਾ ਬਕਾਲਾ ਸਾਹਿਬ ਵਿਖੇ ਲੱਗਾ ਹੋਇਆ। ਠੰਡ ਦੇ ਚੱਲਦਿਆਂ ਇਸ ਦੇ ਬਾਵਜੂਦ ਵੀ ਧੁੰਦ ਦੇ ਪ੍ਰਕੋਪ ਦੇ ਚੱਲਦਿਆਂ ਵੀ ਸੰਗਤਾਂ ਵਿੱਚ ਭਾਰੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ। ਅੱਜ ਅਸੀਂ ਇਸ ਵੇਲੇ ਖਲੋਤੇ ਹਾਂ ਨੈਸ਼ਨਲ ਹਾਈਵੇ ਜੰਮੂ ਔਰ ਪਠਾਨਕੋਟ ਨੂੰ ਜਾਣ ਵਾਲੀ ਜਿਹੜੀ ਸੜਕ ਆ ਉੱਥੇ ਖਲੋਤੇ ਹਾਂ ਕਿ ਕਿਵੇਂ ਜਿਹੜੀ ਆਵਾਜਾਈ ਆ ਪ੍ਰਭਾਵਿਤ ਹੋ ਰਹੀ ਆ। ਇਹ ਆਵਾਜਾਈ ਤੱਕ ਸੀਮਿਤ ਨਹੀਂ ਰਹਿ ਗਿਆ, ਬਲਕਿ ਕਈ ਰੇਲਵੇ ਵਿਭਾਗ ਵੱਲੋਂ ਮਿਲੀ ਸੂਚਨਾ ਅਨੁਸਾਰ ਅੱਜ ਬਿਆਸ ਰੇਲਵੇ ਸਟੇਸ਼ਨ ਤੋਂ ਜਿਹੜੀ ਸੂਚਨਾ ਮਿਲੀ ਆ ਉਸ ਮੁਤਾਬਕ ਕਈ ਜਿਹੜੀਆਂ ਮੁਸਾਫਰ ਗੱਡੀਆਂ ਤੇ ਮੇਲ ਗੱਡੀਆਂ ਉਹਨਾਂ ਦੇ ਸਮਿਆਂ ਵਿੱਚ ਵੀ ਤਬਦੀਲੀ ਕਰ ਦਿੱਤੀ ਗਈ ਆ। ਇਹ ਜਿਹਾ ਜਿਹਾ ਜੋ ਕੁਛ ਹੋਇਆ ਇਹ ਧੁੰਦ ਦੇ ਕਾਰਨ ਕੀਤਾ ਜਾ ਰਿਹਾ। ਇੱਥੇ ਬਸ ਨਹੀਂ, ਕਈ ਘਰੇਲੂ ਉਡਾਨਾਂ ਜਿਹੜੀਆਂ ਨੇ ਉਹ ਵੀ ਦੋ ਅੰਮ੍ਰਿਤਸਰ ਤੋਂ ਬੀਤੇ ਕੱਲ੍ਹ ਜਿਹੜੀਆਂ ਨੇ ਉਹ ਰੱਦ ਹੋ ਗਈਆਂ ਨੇ ਔਰ ਕਈ ਜਿਹੜੀਆਂ ਨੇ ਉਡਾਨਾਂ ਉਹ ਪ੍ਰਭਾਵਿਤ ਹੋਈਆਂ ਨੇ, ਆਪਣੇ ਨਿਰਧਾਰਤ ਸਮੇਂ ਤੇ ਨਹੀਂ ਚੱਲ ਸਕੀਆਂ, ਬਲਕਿ ਦੋ ਜਿਹੜੀਆਂ ਉਡਾਨਾਂ ਨੇ ਉਹਨਾਂ ਨੂੰ ਰੱਦ ਕਰ ਦਿੱਤਾ ਗਿਆ ਆ। ਔਰ ਪ੍ਰਦੂਸ਼ਣ ਦੇ ਨਾਲ ਨਾਲ ਜਿਹੜੀ ਧੁੰਦ ਦਾ ਪ੍ਰਕੋਪ ਵੱਧ ਰਿਹਾ ਹੈ ਇਹ ਕਾਫੀ ਕੰਮਕਾਜ ਤੇ ਵੀ ਅਸਰ ਪਾ ਰਿਹਾ ਔਰ ਫਸਲਾਂ ਤੇ ਵੀ ਜਿਹੜਾ ਵਾ ਬੁਰਾ ਇਸ ਚੀਜ਼ ਦਾ ਅਸਰ ਪਾ ਰਿਹਾ। ਸਕੂਲੀ ਬੱਚਿਆਂ ਦੇ ਵੀ ਬਹੁਤ ਜ਼ਿਆਦਾ ਮਾਰੂ ਘਾਤਕ ਸਿੱਧ ਹੋ ਰਿਹਾ, ਕਿਉਂਕਿ ਇਹ ਪ੍ਰਦੂਸ਼ਣ ਦੇ ਨਾਲ ਬਹੁਤ ਸਾਰੇ ਜਿਹੜੇ ਆਪਣੇ ਦਮਾ ਤੇ ਅਸਥਮਾ ਦੇ ਰੋਗੀ ਆ ਉਹ ਬੜੇ ਪੀੜਤ ਹੋ ਰਹੇ ਨੇ ਔਰ ਜ਼ਿਆਦਾ ਸਾਹ ਦੀ ਪ੍ਰੋਬਲਮ ਜਿਹੜੀ ਆ ਉਹਨਾਂ ਬੱਚਿਆਂ ਨੂੰ ਆ ਰਹੀ ਆ। ਇਸ ਦਾ ਮੁੱਖ ਕਾਰਨ ਜਿਹੜਾ ਵਾ ਇਹ ਸਾਡੇ ਜਿਹੜੇ ਆ ਧੂੰਆਂ, ਜਿਹੜਾ ਪਰਾਲੀ ਦਾ ਧੂੰਆਂ ਆ ਜਾਂ ਜਿਸ ਨੂੰ ਆਪਾਂ ਪ੍ਰਦੂਸ਼ਣ ਕਹਿ ਰਹੇ ਹਾਂ, ਉਸ ਦੇ ਨਾਲ ਫੈਲਦਾ ਜਿਹੜਾ ਉਹ ਨਜ਼ਰ ਆ ਰਿਹਾ। ਔਰ ਧੁੰਦ ਦਾ ਪ੍ਰਕੋਪ ਜਿਹੜਾ ਵਾ ਅੱਜ ਦਿਨ ਬ ਦਿਨ ਵੱਧਦਾ ਜਾ ਰਿਹਾ। ਵਾਹਨਾਂ ਨੂੰ ਆਪਣੇ ਜਿਹੜੇ ਵਾਹਨ ਚਾਲਕ ਨੇ ਉਹਨਾਂ ਨੂੰ ਆਪਣੇ ਵਾਹਨਾਂ ਦੀਆਂ ਜਿਹੜੀਆਂ ਲਾਈਟਾਂ ਨੇ ਉਹ ਜਗਾ ਕੇ ਤੇ ਉਹਦਾ ਆਸਰਾ ਲੈਣਾ ਪੈ ਰਿਹਾ ਕਿ ਆਪਣਾ ਰਸਤਾ ਵੇਖਣ ਵਾਸਤੇ। ਔਰ ਇਸ ਦੇ ਨਾਲ ਹੀ ਜਿਹੜੀ ਧੁੰਦ ਆ ਇਹ ਹੋਰ ਭਾਵੇਂ ਦਿਨ ਚੜ੍ਹ ਰਿਹਾ, ਲੇਕਿਨ ਅਜੇ ਤੱਕ ਸੂਰਜ ਦੇਵਤਾ ਦੇ ਦਰਸ਼ਨ ਨਹੀਂ ਹੋਏ, ਜਦ ਕਿ ਟਾਈਮ ਜਿਹੜਾ ਵੀ ਇਸ ਵੇਲੇ ਤਕਰੀਬਨ 10 ਵੱਜ ਚੁੱਕੇ ਨੇ। ਇਸ ਦੇ ਬਾਵਜੂਦ ਵੀ ਅਜੇ ਤੱਕ ਸੂਰਜ ਦੇਵਤਾ ਦੇ ਜਿਹੜੇ ਦਰਸ਼ਨ ਨਹੀਂ ਹੋ ਸਕੇ। ਕੈਮਰਾਮੈਨ ਜੁਗੇਸ਼ ਦੇ ਨਾਲ ਰਕੇਸ਼ ਕੁਮਾਰ, PTC News, ਬਾਬਾ ਬਕਾਲਾ ਸਾਹਿਬ।